ਦੇਖੋ ਜੀ ਜਿਲ੍ਹਾ ਪ੍ਰਸ਼ਾਸਨ ਵੱਲੋਂ ਜਿਹੜਾ ਮਾਨਯੋਗ ਸ਼ਿਮਰ ਸਾਹਿਬ ਪੰਜਾਬ ਦੇ ਨਰੇਸ਼ ਦੇ ਰਾਏ ਜੀ ਸ਼ੇਖੇ ਜੀ ਦਾ ਨਸ਼ਾ ਦੇ ਵਿਰੁੱਧ ਚੰਗ ਉਸੇ ਦੀ ਸੀਰੀਜ਼ ਦੇ ਤਹਿਤ ਜਿਲ੍ਹਾ ਪ੍ਰਸ਼ਾਸਨ ਸਰਦਾਰ ਸੁਖਵੰਤ ਵੱਲੋਂ ਇੱਕ ਬਹੁਤ ਹੀ ਵਧੀਆ ਉਪਰਾਲਾ ਜਿਹੜਾ ਕੀਤਾ ਗਿਆ ਹੈ ਆਹ ਮਿਸ਼ਨ ਉਮੀਦ ਦਾ ਜਿਹੜਾ ਹੈਗਾ ਇੱਕ ਪਲੇਟਫਾਰਮ ਦੇ ਤਹਿਤ ਜਿਲ੍ਹਾ ਪ੍ਰਸ਼ਾਸਨ ਸਰਦਾਰ ਸੁਖਵੰਤ ਜਿਹੜੇ ADC ਸਾਹਿਬ ਹੈਗੇ ਐ HDM ਸਾਹਿਬ ਹੈਗੇ DC ਸਾਹਿਬ ਵੱਲੋਂ ਦੁਰੀਏਗੀ ਇੱਕ ਬੱਚਿਆਂ ਵਾਸਤੇ ਫ੍ਰੀ ਸਿਵਲ ਸਰਵਿਸ ਕੋਚਿੰਗ ਦੇ ਰਹੀ ਹੈਗੀ ਉਹ ਸਰਕਾਰੀ ਜਿਹੜੀ ਇਹਨਾਂ ਦੇਟ ਕੀਤੀ ਗਈ ਹੈ ਅਸੀਂ ਬੱਚਿਆਂ ਨੂੰ ਇੱਥੇ ਜਿਹੜਾ ਇੱਕ ਸੰਬੰਧ ਦੇ ਵਿੱਚ ਇਹਨਾਂ ਬੇਸਿਕ ਚੀਜ਼ਾਂ ਉਹਨਾਂ ਦੱਸਣ ਲਈ ਆਏ ਹੈਗੇ ਇਸ ਤੋਂ ਇਲਾਵਾ ਅਸੀਂ ਬੱਚਿਆਂ ਨੂੰ ਆ ਵੀ ਅਸੀਂ ਬੱਚਿਆਂ ਨੂੰ ਆ ਕਿਹਾ ਹੈਗਾ ਕਿ ਉਹ ਆਪਣਾ ਬੈਸਟ ਦੇਣ ਅਤੇ ਜਿਹੜਾ ਹੈਗਾ ਵੀ ਸਰਕਾਰ ਵੱਲੋਂ ਜਿਹੜੀ ਵੀ ਸਕੀਮ ਹੈਗੀ ਉਹਨੂੰ ਉਹਨੂੰ ਉਹਦੇ ਤੋਂ ਤੁਹਾਨੂੰ ਜਿਹੜੇ ਵੀ ਸਹਾਇਕ ਉਹਨੂੰ ਪ੍ਰੋਵਾਈਡ ਕਰਾਇਆ ਜਾਏਗਾ ਐਜੂਕੇਸ਼ਨ ਲਈ ਬਾਕੀ ਸਪੋਰਟ ਲਈ ਉਹ ਇਸ ਤੋਂ ਇਲਾਵਾ ਜਿਹੜਾ ਹੈਗਾ ਅਸੀਂ ਜਿਹੜਾ ਹੈਗਾ ਬੱਚਿਆਂ ਨਾਲ ਇੰਟਰੈਕਟ ਵੀ ਕੀਤਾ ਹੈਗਾ ਉਹਨਾਂ ਦੇ ਨਾਲ ਸਾਡੇ ਪਾਸ ਵੀ ਛਾਂਟਾ ਕੀਤਾ ਹੈ ਜੀ ਐਂਡ ਫਰਦਰ ਵੀ ਅਸੀਂ ਜਿਹੜੀ ਜਦੋਂ ਇਹਨਾਂ ਦੀ ਕਲਾਸ ਚੱਲੇਗੀ ਤਾਂ ਸਾਡੇ ਵੱਲੋਂ ਵੀ ਇਹਨਾਂ ਦੀ ਪਰਸਨਲੀ ਜਿਹੜਾ ਹੈਗਾ ਕਲਾਸ ਵਿੱਚ ਜਾ ਕੇ ਇਹਨਾਂ ਦੀ ਕਲਾਸਿਸ ਵੀ ਮਿਲਦੇ ਜਾਣਿਆ ਨੂੰ ਫਰਦਰ ਵੀ ਆਜਸ ਅਤੇ ਜਿਹੜਾ ਹੈਗਾ ਫਰਦਰ ਇੰਟਰੈਕਸ਼ਨ ਵੀ ਹੈਗਾ ਉਹ ਵੀ ਕੀਤਾ ਲੇਖੋ ਜੀ ਮਿਸ਼ਨ ਉਮੀਦ ਦਾ ਜਿਹੜਾ ਬੈਨੀਫਿਟ ਹੈ ਉਹ ਬੱਚਿਆਂ ਨੂੰ ਜਿਹੜਾ ਹੈਗਾ ਪੋਜ਼ਿਟਿਵ એનર્ਜੀ ਜਿਹੜਾ ਜਨਰੇਟ ਕਰਕੇ ਜਿਹੜਾ ਸਿਵਲ ਸਰਵਿਸ ਐਸਾਇਮੈਂਟ ਜਿਹੜਾ ਹੈਗਾ ਬਚਨੋ কল্যাণ ਵਾਸਤੇ ਆਈਐਸ ਆਈਪੀਐਸ ਪੀਸੀਐਸ ਅਤੇ ਹੋਰ ਕੰਪੀਟੀਟਿਵ ਐਗਜ਼ਾਮ ਹੈ ਪੋਸਟ ਵਲ ਮੋਟੀਵੇਟ ਕਰਨਾ ਅਤੇ ਜਿਹੜਾ ਨਸ਼ਿਆਂ ਤੋਂ ਦੂਰ ਰੱਖਣ ਦਾ ਹੈ ਆ ਜ਼ਿਲ੍ਹਾ ਜ਼ਿਲ੍ਹਾ ਪ੍ਰਸ਼ਾਸਨ ਦਾਸਪੁਰ ਦਾ ਜਿਹੜਾ ਹੈਗਾ ਉਪਰਾਲਾ ਜਿਹੜਾ ਇਹ ਕੀਤਾ ਹੈ ਕੋਜੀ ਸਾਡੇ ਧਕੂ ਜਿਹੜਾ ਕਿ ਗੁਰਦਾਸਪੁਰ ਪ੍ਰਸ਼ਾਸਨ ਵੱਲੋਂ ਵਕਤ ਵਕਤ ਪ੍ਰੋਗਰਾਮ ਕਿਨੇ ਜੇ ਚਲਾਏ ਜਾ ਰਹੇ ਨੇ ਐਡੀਟਿਊਰ ਜ਼ਿਲ੍ਹਾ ਪੁਲਿਸ ਵੱਲੋਂ ਤਾਂ ਮੈਂ ਤੁਹਾਨੂੰ ਵੀ ਪਹਿਲਾਂ ਵੀ ਸਮਝਾ ਚੁਕੀਤਾ ਸੀਗਾ ਕਿ ਕਦੋਂ ਕਦੋਂ ਲਗਭਗ 50 ਹੀ ਤੇ ਲਗਭਗ ਖਿਆਰਾਸ਼ੀ ਬੰਦਸ਼ ਕੀਤੀ ਗਈ ਇਸ ਤੋਂ ਇਲਾਵਾ ਲਗਭਗ 4.5 ਕਿਲੋ ਦੇ ਲਗਭਗ ਜਿਹੜਾ ਜਗਾ ਏਰੋਨ ਦੀ ਖੜੀ ਇਹਦੀ ਕੰਨੀ ਅਸ਼ੀਕੀ ਹੈ ਤੇ 50 ਤੋਂ ਜ਼ਿਆਦਾ ਬੰਦੇ ਅਸ਼ੀਕੀ ਦੇ ਕਿਸ਼ਤਾਰ ਦੇ ਟਿਕਦੇ ਇਸ ਤੋਂ ਇਲਾਵਾ ਵੀ ਸਾਡਾ ਜਿਹੜਾ ਹੈਗਾ ਜਿਹੜੇ ਕਿ ਇਹ ਪ੍ਰੋਗਰਾਮ ਹੈਗੇ ਜਿਹੜਾ ਜਿਹੜਾ ਡੇਲਾ ਪਾਸਾ ਸੰਭਲੋ ਬੀਜੇ ਕੋ ਵੀ ਬਖਵਤ ਥਾਵਾ ਚ ਹੈਲਥ ਡਿਪਾਰਟਮੈਂਟ ਨਾਲ ਵੀ ਅਸੀਂ ਕੀਤਾ ਜਾਏਗਾ ਸਾਡੀ ਜਿਹੜੀ ਹੈਗੀ ਸੰਪਰਕ ਮੀਟਿੰਗਾਂ ਅਸੀਂ ਖੜੇ ਯੂਰਗੇ ਕਰੇ ਹੈਗੇ ਅਸੀਂ ਸਟੂਡੈਂਟ ਨਾਲ ਵੀ ਇੰਟਰੈਕਟ ਕਰੇ ਹੈਗੇ ਇਸ ਤੋਂ ਇਲਾਵਾ ਅਸੀਂ ਮੁਲੇ ਡਿਫੈਂਸ ਕਮੇਟੀ ਦੇ ਨਾਲ ਵੀ ਵਾਰਡ ਡਿਫੈਂਸ ਕਮੇਟੀ ਵਾਰਡ ਕਮੇਟੀ ਨਾਲ ਵੀ ਅਸੀਂ ਰਾਬਤਾ ਬਣੇਗੇ ਤਾਂ ਅਸੀਂ ਪ੍ਰਸ਼ਾਸਨ ਦੇ ਨਾਲ ਔਰ ਪਬਲਿਕ ਔਰ ਸਿਵਿਕ ਸੁਸਾਇਟੀ ਦੇ ਨਾਲ ਜਿਹੜਾ ਹੈਗਾ ਕਰਕੇ ਜਿਹੜਾ ਪੰਜਾਬ ਸਰਕਾਰ ਦਾ ਜਿਹੜਾ ਉਪਰਾਲਾ ਹੈਗਾ ਸਾਡੀ ਨਸ਼ਿਆਂ ਦੀ ਜੰਗ ਹੈਗਾ ਉਹਨਾਂ ਤੇ ਅਸੀਂ ਦੇ ਰਹਾ ਹੈਗੇ ਕੰਮ ਕਰਕੇ ਉਸ ਮਿਸ਼ਨ ਨੂੰ ਉਸੇ ਸਫਲ ਕਰਨਾ ਹੈ। ਅੱਜ ਦੇਖੋ ਜੀ ਮੈਂ ਬੜੀ ਆਪਣੀ ਖੁਸ਼ਖਬਰੀ ਹੈ ਸਾਰੇ ਆਪਣੇ ਗੁਰਦਾਸਪੁਰ ਦੇ ਸਟੂਡੈਂਟਸ ਨੂੰ ਉਹਨਾਂ ਦੇ ਪੇਰੈਂਟਸ ਨੂੰ ਅੱਜ ਡੀਸੀ ਆਪਣਾ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਗੁਰਦਾਸਪੁਰ ਵੱਲੋਂ ਨਾਲ ਆਪਣੇ ਐਸਪੀ ਸਰ ਦੀ ਗਾਈਡੈਂਸ ਦੇ ਨਾਲ ਅੱਜ ਇੱਕ ਫ੍ਰੀ ਕੋਚਿੰਗ ਸੈਂਟਰ ਸਾਡੇ ਜਿਹਨੇ ਯੂਪੀਐਸਸੀ ਦੇ ਐਪੀਰੈਂਸ ਨੇ ਜਿਨ੍ਹਾਂ ਨੇ ਆਈਐਸ ਆਈਪੀਐਸ ਜਾਂ ਪੀਸੀਐਸ ਬੰਨਾ ਹੈ ਉਹ ਫ੍ਰੀ ਆਫ ਕੋਸ ਦਿੱਤੀ ਜਾਏਗੀ ਉਸ ਦਿਨ ਨਾਲ ਅਸੀਂ ਸੰਬੰਧੀ ਜਿਹੜੇ ਆਪਣੇ ਚੇਤਨ ਭਾਰਤ ਲਰਨਿੰਗ ਜਿਹੜੇ ਆਪਾਂ ਨੇ ਉਹ ਨੇ ਉਹਨਾਂ ਨਾਲ ਟਾਈਪ ਕੀਤਾ ਉਹ ਫ੍ਰੀ ਆਫ ਕੋਸ ਤੇ ਇਨਫਰਾਸਟ੍ਰਕਚਰ ਵੀ ਦਵਾਂਗੇ ਪਲੱਸ ਕੋਚਿੰਗ ਵੀ ਦਵਾਂਗੇ ਮੈਂ ਸਾਰੇ ਆਪਣੇ ਸਟੂਡੈਂਟਸ ਨੂੰ ਤੁਹਾਡੇ ਮੱਦੇਨਜ਼ਰ ਇਹ ਹੀ ਅਪੀਲ ਕਰਦਾ ਹਾਂ ਕਿ ਜਿੱਥੇ ਸਾਨੂੰ ਕਈ ਵਾਰੀ ਦਿਮਾਗ 'ਚ ਇੱਕ ਜੀ ਸ਼ੰਕਾ ਆ ਜਾਂਦੀ ਹੈ ਕਿ ਅਸੀਂ ਇੰਨੇ ਪੈਸੇ ਕਿੱਦਾਂ ਖਰਚਾਂਗੇ ਕੋਚਿੰਗ ਲਈ ਉਹ ਜਿਹੜੀ ਸ਼ੰਕਾ ਹੈ ਅੱਜ ਅਸੀਂ ਖਤਮ ਕਰ ਦਿੱਤੀ ਹੈ ਤੇ ਮੈਨੂੰ ਆਸ ਹੈ ਤੁਸੀਂ ਆ ਵੇਖਿਆ ਕਿ ਬੱਚਿਆਂ ਦਾ ਬੜਾ ਹੰਗਾਰਾ ਸੀਗਾ ਪੂਰਾ ਸਾਡਾ ਹਾਲ ਪੜਿਆ ਹੋਇਆ ਬੱਚੇ ਚਾਹੁੰਦੇ ਆ ਕਿ ਅਸੀਂ ਅੱਗੇ ਵਧਣਾ ਸਾਡੇ ਪ੍ਰਸ਼ਾਸਨ ਵੱਲੋਂ ਸਾਡੀ ਪੂਰੀ ਸਪੋਰਟ ਰਹੇਗੀ ਕਿਸੇ ਤਰ੍ਹਾਂ ਦੀ ਵੀ ਕਿ ਬੱਚਿਆਂ ਨੂੰ ਕੁਝ ਵੀ ਅਗਰ ਕਿਤੇ ਦਿੱਕਤ ਆਂਦੀ ਹੈ ਤੇ ਉਹ ਸਾਨੂੰ ਦੱਸ ਸਕਦੇ ਨੇ ਬਟ ਇਹ ਮੈਂ ਜ਼ਰੂਰ ਕਵਾਂਗਾ ਕਿ ਇਹ ਜਿਹੜਾ ਮਿਸ਼ਨ ਉਮੀਦ ਦੇ ਅੰਦਰ ਅਸੀਂ ਇਹ ਪ੍ਰੋਗਰਾਮ ਸ਼ੁਰੂ ਕੀਤਾ ਹੈ ਮੈਨੂੰ ਉਮੀਦ ਹੈ ਸਾਰੇ ਪ੍ਰਸ਼ਾਸਨ ਨੂੰ ਉਮੀਦ ਹੈ ਤੇ ਅਸੀਂ ਹੋਰ ਵੱਧੀ ਅਫਸਰ ਆਪਣੇ ਜ਼ਿਲ੍ਹੇ ਤੋਂ ਕਰਾਂਗੇ ਤੇ ਤੁਹਾਡੇ ਜਿਹੜੇ ਰੂਪ ਰੂਪ ਕਰਾਂਗੇ ਕੋਜੀ ਮੈਂ ਜਦੋਂ ਆਪਣੀ ਹੁਣੇ ਕਾਨੂੰ ਦੱਸਿਆ ਕਿ ਮੈਂ ਜਿਲ੍ਹਾ ਗੁਰਦਾਸ ਤੋਂ ਛੋਟੇ ਜਿਹੇ ਪਿੰਡ ਚੋਂ ਜਦੋਂ ਅਸੀਂ ਚੰਡੀਗੜ੍ਹ ਗਏ ਦਿੱਲੀ ਜਾ ਕੇ ਕੋਚਿੰਗਾਂ ਲਈਆਂ ਤੇ ਸਾਨੂੰ ਬੜੀਆਂ ਮੁਸ਼ਕਲਾਂ ਦਾ ਸਾਥ ਕਰਨਾ ਪਿਆ ਬਟ ਮੈਂ ਜੋ ਆਪਣੇ ਇੱਥੇ ਪਹੁੰਚਣ ਤੱਕ ਜੋ ਮੈਂ ਸਿੱਖਿਆ ਮੈਂ ਇਹ ਚੀਜ਼ ਸਿੱਖੀ ਹੈ ਕਿ ਜਿਹੜੀ ਯੂਪੀਐਸਸੀ ਹੈ ਇਹ ਤੁਹਾਡੀ ਮਿਹਨਤ ਦੀ ਹੈ ਤੁਹਾਡੀ ਲਗਨ ਦੀ ਹੈ ਕੋਈ ਵੀ ਚੀਜ਼ ਹਾਸਲ ਕਰਨੀ ਆ ਅਗਰ ਤੁਸੀਂ 100% ਦਿੱਤਿਓ ਦਿਨ ਰਾਤ ਤੇ ਕਰਦਿਓ ਤੁਸੀਂ ਉਹ ਮੁਕਾਮ ਤੇ ਪਹੁੰਚ ਸਕਦੇ ਹੋ ਇਹ ਉਹ ਜੀ ਕੋਈ ਚੀਜ਼ ਨਹੀਂ ਆ ਜਿਹੜੀ ਨਹੀਂ ਹੋ ਸਕਦੀ ਦੂਸਰੀ ਗੱਲ ਮੈਂ ਇੱਕ ਇਹ ਜ਼ਰੂਰ ਕਹਿਣਾ ਚਾਹਾਂਗਾ ਸਾਡੇ ਸਰਕਾਰੀ ਸਕੂਲਾਂ ਤੇ ਬੱਚੇ ਪੜ੍ਹਿਆ ਜਾਂ ਕੋਈ ਗਰੀਬੀ ਰੇਖਾ ਚਾ ਜਾਂ ਕੋਈ ਕਹਿੰਦਾ ਮੈਂ ਉਹ ਉੱਚੇ ਅਧਿਕਾਰੀ ਦੀ ਸਿੱਖਿਆ ਜਿਹੜੀ ਆ ਨਹੀਂ ਕਰ ਪਾਇਆ ਆਪਣੇ ਪਲੱਸ 2 ਤੱਕ ਇਹ ਆਪਣੇ ਦਿਮਾਗ ਚੋਂ ਕੱਢ ਦਿਓ ਅਗਰ ਅੱਜ ਤੁਸੀਂ ਮਿਹਨਤ ਕਰਨੀ ਸ਼ੁਰੂ ਕੀਤੀ ਹੈ ਮੈਂ ਤੁਹਾਨੂੰ ਲੈ ਕੇ ਦੇ ਦੇਣਾ ਦਾਅਵੇ ਨਾ ਕਹਿ ਦਿੰਨਾ ਕਿ ਮਿਹਨਤ ਨਾ ਛੱਡਿਓ ਤੁਸੀਂ ਜਿਹੜੇ ਅਫਸਰ ਹਥੋਂ ਜ਼ਰੂਰ ਬਣ ਕੇ